ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਇਸ ਵੀਡੀਓ ਵਿੱਚ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਚੰਡੀਗੜ੍ਹ ਤੋਂ ਯੂ ਏ ਈ ਦੇ ਸ਼ਹਿਰ ਅਜਮਾਨ ਤੱਕ ਦੀ ਯਾਤਰਾ ਦਿਖਾਵਾਂਗੇ। ਇਹ ਦੇਖ ਸਕਦੇ ਹੋ Chandigarh Airport ਚੈੱਕ ਇਨ ਕਰਵਾ ਕੇ ਇਮੀਗ੍ਰੇਸ਼ਨ ਤੋਂ ਬਾਅਦ ਇੱਥੇ ਵੇਟਿੰਗ ਦੇ ਵਿੱਚ ਬੈਠੇ ਆ। ਇਹ ਆ ਜੀ Chandigarh Airport. ਇੱਥੇ ਸਾਹਮਣੇ ਪਲੇਨ ਲੱਗਣਾ ਜੋ ਦੁਬਈ ਨੂੰ ਜਾਣਾ, ਇੰਡੀਗੋ ਏਅਰਲਾਈਨ ਦਾ ਪਲੇਨ ਲੱਗੂਗਾ। ਇਹ ਗੇਟ ਨੰਬਰ ਇੱਕ ਤੋਂ ਪਲੇਨ ਦੇ ਵਿੱਚ ਐਂਟਰੀ ਹੋਣੀ ਆ। ਇਹ ਆ ਜੀ ਗੇਟ ਨੰਬਰ ਇੱਕ। ਇਹ ਦੇਖ ਸਕਦੇ ਹੋ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਚੰਡੀਗੜ੍ਹ। ਇਹ ਦੇਖੋ ਇੱਥੇ ਆ ਕੇ ਪਲੇਨ ਲੱਗੂਗਾ। ਇੱਥੇ ਪਲੇਨ ਲੱਗਣ ਤੋਂ ਬਾਅਦ ਪਲੇਨ ਦੇ ਵਿੱਚ ਐਂਟਰੀ ਹੋਏਗੀ। ਇੰਡੀਗੋ ਏਅਰਲਾਈਨ ਦਾ ਪਲੇਨ ਲੱਗੇਗਾ ਇੱਥੇ ਆ ਕੇ। ਇੱਥੋਂ ਚੰਡੀਗੜ੍ਹ ਤੋਂ ਫਿਰ ਫਲਾਈਟ ਦੁਬਈ ਏਅਰਪੋਰਟ ਦੀ ਹੋਏਗੀ। ਇਹ ਦੇਖ ਸਕਦੇ ਹੋ Chandigarh Airport 'ਤੇ। ਲਓ ਜੀ, ਚੰਡੀਗੜ੍ਹ ਤੋਂ ਪਲੇਨ ਦੇ ਵਿੱਚ ਬੈਠ ਗਏ ਆ। ਸਵਾਰੀਆਂ ਬੈਠ ਰਹੀਆਂ, ਆਪਣਾ ਆਪਣਾ ਸਮਾਨ ਰੱਖ ਰਹੇ ਨੇ ਪੈਸੰਜਰ। ਏਅਰ ਹੋਸਟੈਸ ਸਮਾਨ ਦੀ ਸੈਟਿੰਗ ਕਰ ਰਹੀਆਂ ਨੇ। ਇਹ Chandigarh Airport 'ਤੇ ਖੜ੍ਹੇ ਆ ਜੀ। ਪਲੇਨ ਅਜੇ ਚੱਲਿਆ ਨਹੀਂ, ਟੇਕ ਆਫ ਹੋਣਾ ਅਜੇ। ਇਹ ਇਹ ਦੇਖ ਸਕਦੇ ਜੀ, ਇਹ ਦੁਬਈ ਲੈਂਡਿੰਗ ਦੀ ਤਿਆਰੀ ਆ ਜੀ। ਦੇਖ ਸਕਦੇ ਹੋ ਤੁਸੀਂ, ਹੁਣ ਲੈਂਡਿੰਗ ਹੋਊਗੀ ਦੁਬਈ ਏਅਰਪੋਰਟ 'ਤੇ। ਦੇਖੋ ਨੀਚੇ ਆ ਰਿਹਾ, ਦੁਬਈ ਦੇ ਸ਼ਹਿਰ ਦੀਆਂ ਲਾਈਟਾਂ ਦਿਖ ਰਹੀਆਂ ਨੇ। ਪਲੇਨ ਨੀਚੇ ਆ ਰਿਹਾ, ਇੱਥੇ ਲੈਂਡਿੰਗ ਹੋ ਰਹੀ ਆ ਹੁਣ, ਦੇਖ ਸਕਦੇ ਹੋ। ਕਿਉਂਕਿ ਸਿਰੇ ਵਾਲੀ ਖਿੜਕੀ ਦੀ ਸੀਟ ਨਾ ਮਿਲਣ ਕਾਰਨ ਤੀਸਰੇ ਨੰਬਰ ਦੀ ਸੀਟ ਆ, ਇਸ ਕਰਕੇ ਪੂਰਾ ਸਹੀ ਨਹੀਂ ਦਿਖਾ ਰਿਹਾ। ਕੋਸ਼ਿਸ਼ ਕਰ ਰਿਹਾ ਮੈਂ ਦਿਖਾਉਣ ਦੀ। ਦੇਖੋ ਲੈਂਡਿੰਗ ਹੋ ਰਹੀ ਆ, ਨੀਚੇ ਆ ਰਿਹਾ ਜਹਾਜ਼। ਤਾਰ ਛੱਡ ਦੇ, ਜਹਾਜ਼ ਨੀਚੇ ਆ ਰਿਹਾ ਦੇਖੋ। ਲਓ ਜੀ, ਲੈਂਡਿੰਗ ਹੋ ਗਈ ਹੈ ਦੁਬਈ ਏਅਰਪੋਰਟ 'ਤੇ, ਲੈਂਡਿੰਗ ਹੋ ਗਈ ਹੈ। ਜਹਾਜ਼ ਹੁਣ ਰਨਵੇ 'ਤੇ ਚੱਲ ਰਿਹਾ, ਇੱਥੋਂ ਕਾਊਂਟਰ 'ਤੇ ਜਾ ਕੇ ਲੱਗੂਗਾ। ਲੈਂਡਿੰਗ ਹੋ ਗਈ ਆ ਦੇਖੋ, ਲੇਕਿਨ ਅਜੇ ਪਲੇਨ ਰਨਵੇ 'ਤੇ ਜਾ ਰਿਹਾ। ਲਓ ਜੀ, ਨਿਕਲ ਕੇ ਬਾਹਰ ਆ ਗਏ ਆਪਾਂ ਹੁਣ।
ਇਹ ਦੁਬਈ ਏਅਰਪੋਰਟ ਤੋਂ ਬਾਹਰ ਆ ਗਏ ਆ ਜੀ, ਕਿਉਂਕਿ ਇੱਥੇ ਵੀ ਜਾਮ ਜਾਮ ਤੇ ਨਹੀਂ ਲੱਗਦੇ, ਲੇਕਿਨ ਗੱਡੀਆਂ ਬਹੁਤ ਸਲੋਅ ਹੋ ਜਾਂਦੀਆਂ ਸ਼ਾਮ ਦੇ ਟਾਈਮ 'ਤੇ, ਕਿਉਂਕਿ ਦਫ਼ਤਰਾਂ ਦੀਆਂ ਛੁੱਟੀਆਂ ਜਦੋਂ ਹੁੰਦੀਆਂ ਤੇ ਇੱਥੇ ਵੀ ਟਰੈਫਿਕ ਬਹੁਤ ਹੋ ਜਾਂਦੀ ਹੈ ਸੜਕਾਂ 'ਤੇ। ਔਰ ਜੋ ਰੂਟ ਦੇਖਿਆ ਨੈੱਟ 'ਤੇ, ਜਿੱਧਰ ਰਸ਼ ਘੱਟ ਸੀ, ਉਹ ਪੈ ਤੇ ਦੂਰ ਜਾਣਾ, ਕਿਉਂਕਿ ਉੱਦਾਂ ਪੱਚੀ ਤੀਹ ਕਿਲੋਮੀਟਰ ਆ ਏਅਰਪੋਰਟ ਤੋਂ ਅਜਮਾਨ ਜਾਣਾ ਸੀ, ਪੱਚੀ ਤੀਹ ਕਿਲੋਮੀਟਰ ਹੀ ਆ, ਲੇਕਿਨ ਖਾਲੀ ਰੂਟ ਦੇਖ ਕੇ ਉੱਧਰ ਨੂੰ ਗੱਡੀ ਪਾਈ ਆ, ਸੋ ਇਹ ਥੋੜ੍ਹਾ ਦੂਰ ਪਊਗਾ। ਦੇਖ ਸਕਦੇ ਹੋ ਤੁਸੀਂ, ਇਹ ਹੁਣ ਦੁਬਈ ਏਅਰਪੋਰਟ ਤੋਂ ਅਜਮਾਨ ਨੂੰ ਜਾ ਰਹੇ ਹਾਂ। ਇਹ ਆ ਜੀ ਦੁਬਈ ਦੀਆਂ ਸੜਕਾਂ, ਇਹ ਲੋਕਲ ਸੜਕ ਦੇਖੀਏ ਜਿੱਥੇ ਰਸ਼ ਘੱਟ ਹੋਏ, ਲੇਕਿਨ ਅੱਗੇ ਆ ਕੇ ਫਿਰ ਉਹਦੇ ਵਿੱਚ ਹੀ ਮਿਲਣਾ ਪੈਣਾ। ਆਹ ਦੇਖੋ, ਆਪਾਂ ਇਹ ਤਾਂ ਨਹੀਂ ਕਹਿ ਸਕਦੇ ਬਿਲਕੁਲ ਜਾਮ ਹੋ ਜਾਂਦਾ, ਲੇਕਿਨ ਸਲੋਅ ਹੋ ਜਾਂਦੀਆਂ ਗੱਡੀਆਂ ਬਹੁਤ। ਜਿਹਦੇ ਰਸ਼ ਜ਼ਿਆਦਾ ਹੁੰਦਾ ਗੱਡੀਆਂ ਦਾ ਅਤੇ ਸਪੀਡ ਬਹੁਤ ਸਲੋਅ ਹੋ ਜਾਂਦੀ ਆ। ਇਹ ਦੇਖ ਸਕਦੇ ਹੋ ਤੁਸੀਂ ਜੀ, ਸਪੀਡ ਗੱਡੀਆਂ ਦੀ ਬਹੁਤ ਘੱਟ ਹੋਈ ਪਈ ਆ। ਇਹ ਆ ਜੀ ਚੰਡੀਗੜ੍ਹ ਤੋਂ ਯੂ ਏ ਈ ਦੇ ਸ਼ਹਿਰ ਅਜਮਾਨ ਤੱਕ ਦੀ ਯਾਤਰਾ ਦਿਖਾ ਰਿਹਾ ਤੁਹਾਨੂੰ। ਇਹ ਦੇਖ ਸਕਦੇ ਹੋ ਤੁਸੀਂ, ਅਜਮਾਨ ਸ਼ਹਿਰ ਦੇ ਵਿੱਚ ਆਪਾਂ ਪਹੁੰਚ ਗਏ ਹਾਂ। ਇਹ ਆ ਜੀ ਯੂ ਏ ਈ ਦਾ ਸ਼ਹਿਰ ਅਜਮਾਨ, ਇਹ ਦੇਖ ਸਕਦੇ ਹੋ ਤੁਸੀਂ। ਇਹ ਆ ਜੀ, ਲਓ ਜੀ, ਹੁਣ ਆਪਾਂ ਆਪਣੇ ਫਲੈਟ ਦੇ ਕੋਲ ਪਹੁੰਚ ਗਏ ਹਾਂ। ਆਹ ਦੇਖੋ ਜੀ, ਇਹ ਲੇਡੀਜ਼ ਪਾਰਕ ਆ, ਇਹਨੂੰ ਲੇਡੀਜ਼ ਪਾਰਕ ਵੀ ਕਹਿ ਦਿੰਦੇ ਆ। ਨਾਂ ਇਹਦਾ ਹੈਗਾ ਅਲ ਰਸ਼ਦੀਆ ਪਾਰਕ, ਲੇਕਿਨ ਲੇਡੀ ਔਰ ਬੱਚੇ ਇੱਥੇ ਜਾਂਦੇ ਨੇ ਔਰ ਫੈਮਿਲੀ ਦੇ ਨਾਲ ਆਦਮੀ ਜਾ ਸਕਦੇ ਆ, ਇਕੱਲੇ ਪੁਰਸ਼ ਨਹੀਂ ਜਾ ਸਕਦੇ ਇਸ ਪਾਰਕ ਦੇ ਵਿੱਚ। ਇਹਨੂੰ ਲੇਡੀਜ਼ ਪਾਰਕ ਵੀ ਕਹਿ ਦਿੰਦੇ ਆ, ਲੇਕਿਨ ਇਹਦਾ ਨਾਂ ਹੈਗਾ ਅਲ ਰਸ਼ਦੀਆ ਪਾਰਕ। ਇਹ ਆਪਾਂ ਆਪਣੀ ਰਿਹਾਇਸ਼ ਵਾਲੀ ਬਿਲਡਿੰਗ ਦੇ ਨੇੜੇ ਪਹੁੰਚ ਗਏ ਹਾਂ। ਦੇਖ ਸਕਦੇ ਹੋ ਤੁਸੀਂ, ਇੱਥੋਂ ਮੁੜ ਕੇ ਤੇ ਸਾਹਮਣੇ ਜੋ ਉੱਚੀ ਬਿਲਡਿੰਗ ਦਿਖ ਰਹੀ ਹੈ, ਇੱਥੇ ਆਪਾਂ ਐਂਟਰੀ ਕਰਨੀ ਆ। ਇਹ ਦੇਖੋ ਜੀ, ਆਪਾਂ ਹੁਣ ਅਜਮਾਨ ਪਹੁੰਚ ਗਏ ਹਾਂ।
ਇਹ ਦੇਖੋ, ਇੱਥੇ ਪਾਰਕਿੰਗ ਆ, ਕਿਉਂਕਿ ਫਸਟ, ਸੈਕੰਡ ਤੇ ਥਰਡ ਫਲੋਰ ਤੇ ਪਾਰਕਿੰਗ ਆ। ਇਹ ਅਜਮਾਨ ਪਾਰਕਿੰਗ ਦੇ ਵਿੱਚ ਐਂਟਰੀ ਕਰ ਲਈ ਆ। ਇਹਨੂੰ ਪੀ ਵਨ ਕਹਿ ਦਿੰਦੇ ਆ, ਪਾਰਕਿੰਗ ਵਨ। ਪਾਰਕਿੰਗ ਵਨ ਦੇ ਵਿੱਚ ਹੀ ਪਾਰਕਿੰਗ ਆ, ਪੇਡ ਪਾਰਕਿੰਗ ਹੁੰਦੀ ਆ। ਹੁਣ ਲਿਫਟ ਦੇ ਲਾਗੇ ਗੱਡੀ ਖੜ੍ਹੀ ਕਰਕੇ ਉੱਪਰ ਚੌਥੀ ਮੰਜ਼ਿਲ ਤੇ ਆਪਾਂ ਜਾਣਾ। ਇਹ ਦੇਖੋ, ਲਿਫਟ ਆ ਗਈ, ਇੱਥੇ ਗੱਡੀ ਖੜ੍ਹ ਕੇ ਉੱਪਰ ਜਾ ਰਹੇ ਹਾਂ। ਸਭ ਦਾ ਧੰਨਵਾਦ।